ਦੋਸਤੋ, ਆਪਾਂ ਨੂੰ ਪਤਾ ਹੈਗਾ ਕੁਝ ਤਿੰਨ ਚਾਰ ਦਿਨ ਪਹਿਲਾਂ ਸੈਲਰ ਦੀ ਕੰਧ ਡਿੱਗਣ ਕਰਕੇ ਤਿੰਨ ਮਜ਼ਦੂਰਾਂ ਦੀ, ਤਿੰਨ ਨੌਜਵਾਨਾਂ ਦੀ ਮੌਤ ਹੋ ਚੁੱਕੀ ਸੀ। ਪਰ ਅੱਜ ਤੀਜੇ ਦਿਨ ਆ ਇੱਕ ਹੋਰ ਨੌਜਵਾਨ ਹਰਜਿੰਦਰ ਸਿੰਘ ਸਨ of ਕੇਵਲ ਸਿੰਘ, ਇਹ ਪਾਟਿਆਂ ਵਾਲੀ ਪਿੰਡ ਰਤਨਗੜ੍ਹ, ਇਹਦੀ ਵੀ ਮੌਤ ਹੋ ਚੁੱਕੀ ਹੈ। ਚਾਰ ਨੌਜਵਾਨਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ, ਬਹੁਤ ਮਾੜੇ ਹਾਲਾਤ ਨੇ। ਇੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਰਤਨਗੜ੍ਹ ਪਾਟਿਆਂ ਵਾਲੀ ਪਿੰਡ, ਧਰਮਗੜ੍ਹ ਥਾਣਾ ਪੈਂਦਾ ਹੈ, ਜ਼ਿਲ੍ਹਾ ਸੰਗਰੂਰ। ਜੋ ਕਿ ਆਪਾਂ ਨੂੰ ਪਤਾ ਘਟਨਾ ਬਹੁਤ ਮਾੜੀ ਮੰਦਭਾਗੀ ਘਟਨਾ ਘਟੀ ਹੈ। ਤਿੰਨ ਨੌਜਵਾਨਾਂ ਦੀ ਮੌਤ ਹੋ ਚੁੱਕੀ ਸੀ ਸੈਲਰ ਦੀ ਕੰਧ ਡਿੱਗਣ ਕਾਰਨ। ਉੱਚੀ ਕੰਧ ਸੀ, ਲਗਭਗ ਵੀਹ ਪੱਚੀ ਫੁੱਟ ਉੱਚੀ। ਜਦੋਂ ਪਾਣੀ ਲਾਉਣ ਲੱਗੇ, ਟੀਪ ਟੂਪ ਕਰਨੀ ਸੀ ਉਹਦੇ, ਤਾਂ ਉਹ ਨੌਜਵਾਨਾਂ ਦੇ ਉੱਤੇ ਕੰਧ ਗਿਰ ਗਈ, ਤਿੰਨ ਦੀ ਮੌਤ ਹੋ ਚੁੱਕੀ ਸੀ। ਪਰ ਇੱਕ ਨੌਜਵਾਨ ਹਰਜਿੰਦਰ ਸਿੰਘ ਕ੍ਰਿਸ਼ਨ ਉਰਫ ਕ੍ਰਿਸ਼ਨ ਸਨ of ਕੇਵਲ ਸਿੰਘ, ਪਿੰਡ ਰਤਨਗੜ੍ਹ ਪਾਟਿਆਂ ਵਾਲੀ, ਉਹਦੀ ਵੀ ਮੌਤ ਹੋ ਚੁੱਕੀ। ਚਾਰ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਅੱਛਾ, ਤੁਸੀਂ ਮੌਕੇ ਤੇ ਸੀ ਉੱਥੇ?
ਹਾਂ ਜੀ, ਅਸੀਂ ਭੱਠਾ ਮਜ਼ਦੂਰ, ਕਿਰਤੀ ਮਜ਼ਦੂਰ ਹਾਂ ਜੀ, ਉੱਥੇ ਲੇਬਰ ਕਰਦੇ ਸੀ, ਕਿੱਲੇ ਇੱਕ ਦੀ ਵਾਹੀ ਤੀ ਆ ਜੀ ਸੈਲਰ।
ਹਾਂ।
ਤੇ ਜਦੋਂ ਮਤਲਬ ਕਿ ਸਾਨੂੰ ਪਤਾ ਲੱਗਿਆ ਜੀ, ਅਸੀਂ ਭੱਜ ਕੇ ਸਿਰਫ ਤਿੰਨ ਤੋਂ ਦੋ ਤੋਂ ਤਿੰਨ ਮਿੰਟਾਂ ਦੇ ਅੰਦਰ ਅੰਦਰ ਹੀ ਗਏ ਆ ਜੀ ਉਸ ਜਗ੍ਹਾ ਤੇ।
ਹਾਂ। ਹੂੰ।
ਜਦੋਂ ਜੀ ਅਸੀਂ ਉਸ ਜਗ੍ਹਾ ਤੇ ਪਹੁੰਚੇ ਤਾਂ ਬਿਲਕੁਲ ਮਤਲਬ ਘੱਟੋ ਘੱਟ ਅੱਸੀ ਪਚਾਸੀ ਨੱਬੇ ਫੁੱਟ ਕੰਧ ਹੋਊ ਜੀ, ਪੱਚੀ ਪੱਚੀ ਫੁੱਟ ਉੱਚੀ ਹੋਊ ਜੀ।
ਹਾਂ।
ਹੈਂ ਜੀ।
ਨੱਬੇ ਫੁੱਟ ਚੌੜੀ, ਪੱਚੀ ਫੁੱਟ ਉੱਚੀ।
ਹਾਂ ਜੀ, ਪੱਚੀ ਫੁੱਟ ਉੱਚੀ ਜੀ।
ਹਾਂ।
ਕੋਸ਼ਿਸ਼ ਕੀਤੀ ਜੀ, ਬਹੁਤ ਫਟਾਫਟ ਕੱਢੇ ਜੀ, ਦਸ ਤੋਂ ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਅਸੀਂ ਮਜ਼ਦੂਰ ਕੱਢੇ ਨਹੀਂ ਚਾਰੇ ਜੀ। ਠੀਕ ਹੋ ਜੀ।
ਹਾਂ।
ਤੇ ਮਤਲਬ ਕਿ ਉੱਥੇ ਦੇਖਣ ਦੇ ਵਿੱਚ ਇਹ ਆਉਂਦਾ ਜੀ, ਠੇਕੇਦਾਰ ਤੇ ਭੱਠਾ ਸੈਲਰ ਮਾਲਕ ਵੱਲੋਂ ਬਹੁਤ ਵੱਡੀ ਅਣਗਹਿਲੀ ਵਰਤੀ ਗਈ ਆ, ਕਿਉਂਕਿ ਉਸ ਜਗ੍ਹਾ ਤੇ ਜਿਹੜੀ ਖਾਲੀ ਜਗ੍ਹਾ ਤੀ ਉਸ 'ਤੇ ਕ ਪੈੜ ਕਰਵਾਈ ਹੋਈ ਸੀ ਜੀ। ਮਜ਼ਦੂਰ ਨੀਚੇ ਕੁਛ ਉੱਪਰ ਕੰਮ ਕਰ ਰਹੇ ਤੇ ਕੋਈ ਨੀਚੇ ਜੀ, ਤੇ ਉੱਥੇ ਕੋਈ ਕੈਂਚੀ ਨਹੀਂ ਪਾਈ ਹੋਈ ਜੀ, ਕੁਛ ਲੈਣਾ ਨਹੀਂ ਦੇਣਾ ਜੀ, ਕੱਕੇ ਰੇਤੇ 'ਚ ਕੰਧ ਕੱਢੀ ਹੋਈ ਹੈ ਜੀ, ਕੋਈ ਬੀਮ ਵਗੈਰਾ ਜਾਂ ਉੱਤੇ ਠੋਸ ਸਰੀਆ ਨਹੀਂ ਦਿੱਤਾ ਗਿਆ। ਬਹੁਤ ਵੱਡੀ ਸਾਨੂੰ ਅਣਗਹਿਲੀ ਲੱਗੀ ਜੀ। ਮਜ਼ਦੂਰਾਂ ਨੇ ਸੈਲਰ ਮਾਲਕਾਂ ਤੇ ਠੇਕੇਦਾਰ ਨੂੰ ਮਜ਼ਦੂਰ।
ਜਿਹੜੀ ਕਿ ਪਿਓ ਪੁੱਤਾਂ ਤੋਂ ਵਾਂਝੇ ਹੋ ਗਏ, ਮਾਵਾਂ ਪੁੱਤਾਂ ਤੋਂ ਵਾਂਝੇ ਹੋ ਗਈਆਂ, ਬੱਚੇ ਆਪਦੇ ਜਾਣੀ ਕਿ ਪਿਓਆਂ ਤੋਂ ਵਾਂਝੇ ਹੋ ਗਏ। ਇਸ ਕਰਕੇ ਮੈਂ ਨਿੰਦਿਆ ਕਰਦਾ ਇੱਥੋਂ ਦੀ ਪੰਜਾਬ ਸਰਕਾਰ ਦੀ ਵੀ ਅੱਜ ਤੱਕ ਇੰਨੇ ਦਿਨ ਹੋ ਗਏ, ਇੱਥੋਂ ਜਦੋਂ ਵੋਟਾਂ ਬਟੋਰਨੀਆਂ ਹੁੰਦੀਆਂ ਨੇ, ਲੈਣੀਆਂ ਹੁੰਦੀਆਂ ਨੇ, ਆਹ ਥੋੜ੍ਹੇ ਦਿਨੀ ਐਮ ਪੀ ਦੀ ਲੋਕ ਸਭਾ ਦੀ ਚੋਣ ਹੋ ਕੇ ਹਟੀ ਹੈ, ਉਦੋਂ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ, ਸਾਰੀਆਂ ਰਾਜਨੀਤਿਕ ਪਾਰਟੀਆਂ ਸਾਡੇ ਘਰਾਂ ਤੱਕ, ਬੱਚਿਆਂ ਤੱਕ, ਵਿਹੜਿਆਂ ਦੇ ਵਿੱਚ ਜਾ ਕੇ ਇਹ ਕਹਿੰਦੇ ਸੀ ਵੀ ਸਾਨੂੰ ਵੋਟ ਪਾਓ, ਅਸੀਂ ਤੁਹਾਡਾ ਜਾਣੀ ਕਿ ਹਰ ਮਸਲੇ 'ਤੇ ਦੁੱਖ ਸੁੱਖ 'ਤੇ ਅਸੀਂ ਖੜਾਂਗੇ। ਪਰ ਅੱਜ ਇੱਥੋਂ ਜਿਹੜਾ ਪਿੰਡ ਹੈ ਪਾਟਿਆਂ ਵਾਲੀ, ਇਹ ਇੱਥੋਂ ਦਾ ਜਿਹੜਾ ਮੁੰਡਾ ਹੈ, ਤਿੰਨ ਮੌਤਾਂ ਪਹਿਲਾਂ ਹੋ ਗਈਆਂ, ਚੌਥਾ ਇਹਦੀ ਵੀ ਹੋ ਗਈ।
ਇਹ ਜਾਣੀ ਕਿ ਹਲਕਾ ਦਿੜਬੇ ਦਾ ਪੈਂਦਾ, ਜਿੱਥੋਂ ਦੇ ਆਪਣਾ ਖਜ਼ਾਨਾ ਮੰਤਰੀ ਨੇ ਹਰਪਾਲ ਚੀਮਾ, ਉਹ ਐਸੇ ਵੀ ਨੇ, ਕਿਉਂਕਿ ਉਹ ਕਿਸੇ ਵੀ ਨਾਲ ਅੱਜ ਤੱਕ ਉਹਨਾਂ ਨੇ ਕੋਈ ਦੁੱਖ ਸਾਂਝਾ ਨਹੀਂ ਕੀਤਾ, ਮੁੱਖ ਮੰਤਰੀ ਨੇ ਤਾਂ ਕਰਨਾ ਕੀ ਹੈ। ਮੈਂ ਨਿੰਦਿਆ ਕਰਦਾ ਇੱਥੋਂ ਦੇ ਹਰਪਾਲ ਚੀਮਾ ਤੇ ਮੁੱਖ ਮੰਤਰੀ ਦੀ ਵੀ ਜਮਾਂ ਨਿੰਦਣਯੋਗ ਗੱਲ ਹੈ। ਜਦੋਂ ਇਹ ਮੰਗ ਵੀ ਕਰਦੇ ਆ ਵੀ ਪੰਜਾਬ ਸਰਕਾਰ ਇਸ ਪਰਿਵਾਰ ਨੂੰ ਪੰਜਾਹ ਲੱਖ ਰੁਪਈਆ ਤੇ ਇੱਕ ਸਰਕਾਰੀ ਨੌਕਰੀ ਦੇਵੇ। ਜਿਹੜੀ ਜਾਣੀ ਕਿ ਪੁਲਿਸ ਨੇ ਕੋਈ ਕਮੀ ਛੱਡੀ ਹੈ, ਮਾਲਕ ਤੇ ਪਰਚੇ ਦਿੱਤਾ, ਮਾਲਕ ਨੂੰ ਕੇਸ ਦੇ ਅੰਦਰ ਲਿਆਂਦਾ ਜਾਵੇ, ਕਿਉਂਕਿ ਚੋਰ ਮੋਰੀਆਂ ਛੱਡ ਦਿੰਦੇ ਨੇ, ਸਾਨੂੰ ਭੋਗਾਂ ਤੱਕ ਦੇ ਪੈਸੇ ਦੇ ਕੇ ਚੁੱਪ ਕਰਾ ਦਿੰਦੇ ਨੇ। ਜਿਹੜੇ ਦੂਜੇ ਮਜ਼ਦੂਰ ਜਿਹੜੇ ਚੁੱਪ ਨੇ ਹੁਣ ਤੱਕ, ਉਹਨਾਂ ਨੂੰ ਥੋੜ੍ਹਾ ਮੋਟੇ ਪੈਸੇ ਦੇ ਕੇ ਇਹਨਾਂ ਨੇ ਚੁੱਪ ਕਰਾਤਾ, ਪਰ ਇੱਥੋਂ ਦੇ ਜਿਹੜੇ ਮਜ਼ਦੂਰ ਨੇ ਲੜਾਈ ਲੜਨਗੇ।
ਕੁਛ ਠੀਕ ਨਹੀਂ ਲੱਗ ਰਿਹਾ ਉਹਨਾਂ ਨੇ, ਪਰ ਇਸ ਗੱਲ ਤੇ ਕੋਈ ਧਿਆਨ ਨਹੀਂ ਦਿੱਤਾ ਜੀ। ਤੇ ਜਿਹੜਾ ਪੰਜਵਾਂ ਬੰਦਾ ਜੀ, ਉਹ ਵੀ ਅਜੇ ਮਤਲਬ ਕਿ ਉਹਦੀ ਵੀ ਆਪਾਂ ਕੁਛ,
ਪਰ ਪ੍ਰਸ਼ਾਸਨ ਨੇ ਮਦਦ ਤਾਂ ਕੀ ਕਰਨੀ ਸੀ ਵੀ ਇੱਕ ਗੇੜਾ ਵੀ ਨਹੀਂ ਹਜੇ ਤੱਕ ਮਾਰਿਆ ਕਿਸੇ ਅਧਿਕਾਰੀ ਨੇ, ਕਿਸੇ ਅਫਸਰ ਨੇ ਜਾਂ ਹੋਰ। ਵੋਟਾਂ ਪੈ ਕੇ ਹਟੀਆਂ ਨੇ, ਹਜੇ ਇੱਕ ਹਫ਼ਤਾ ਹੋਇਆ ਵੀ ਵੋਟਾਂ 'ਚ ਵੋਟਾਂ ਮੰਗਣ ਬਹੁਤ ਆਏ ਹੋਣੇ, ਪਰ ਆਹ ਦੇਖ ਲਓ ਵੀ ਕਿਸੇ ਨੇ ਸਾਰ ਨਹੀਂ ਲਈ ਪਰਿਵਾਰ ਦੀ। ਚਾਰ ਮੌਤਾਂ ਇਸ ਨਗਰ ਦੇ ਵਿੱਚ ਸੈਲਰ ਦੀ ਕੰਧ ਡਿੱਗਣ ਕਾਰਨ ਹੋ ਜਾਂਦੀਆਂ ਨੇ, ਬਿਲਕੁਲ ਅਣਗਹਿਲੀ, ਕਹਿੰਦੇ ਬਿਲਕੁਲ ਖੱਸੀ ਕੱਕੇ ਰੇਤ ਦੇ ਵਿੱਚ ਕੰਧ ਕੱਢੀ ਹੋਈ ਸੀ, ਕੋਈ ਸਪੋਰਟ ਨਹੀਂ ਸੀ, ਕੁਝ ਨਹੀਂ ਸੀ।
ਜਿਹੜੀ ਮਤਲਬ ਅੱਜ ਦੀ ਸਰਕਾਰ ਹੈ।
ਹਾਂ ਹਾਂ, ਕੀ ਕਹਿਣਾ ਚਾਹੁੰਦੇ ਹੋ?
ਜੋ ਹਰਜਿੰਦਰ ਸਿੰਘ ਜੀ ਦੀ ਡੈਥ ਹੋ ਗਈ, ਉਹਨਾਂ ਨੇ ਜਿੱਦੇ ਵੋਟਾਂ ਹੋਈਆਂ ਨੇ ਆਪ ਘਰਾਂ ਚੋਂ ਬੰਦੇ ਲਿਜਾ ਜਾ ਕੇ ਵੋਟਾਂ ਪਾਈਆਂ ਨੇ।
ਹਾਂ,
ਆਮ ਆਦਮੀ ਨੂੰ ਵੋਟਾਂ ਪਵਾਈਆਂ ਨੇ ਕਹਿ ਕਹਿ ਕੇ ਜੀ ਵੀ ਵੀ ਆਪਣਾ ਐਮਐਲਏ ਹੈਗਾ, ਪਰ ਐਮਐਲਏ ਸਾਨੂੰ ਇਹੋ ਜਿਹੀ ਗੰਦੀ ਲੀਡਰੀ ਨਹੀਂ ਚਾਹੀਦੀ ਸਾਨੂੰ ਜਿਹੜੀ ਸਾਇ ਤੱਕ।
ਸਰਕਾਰ ਦੀ।
ਅੱਛਾ, ਯਾਨੀ ਕਿ ਵੀ
ਫਿਲਹਾਲ ਸਾਨੂੰ ਕੋਈ ਇਹੋ ਜਿਹਾ ਲੀਡਰ ਨਹੀਂ ਚਾਹੀਦਾ ਜਿਹੜਾ ਸਾਡੇ ਆ ਕੇ ਹਾਲਾਤ ਨਾ ਦੇਖ ਸਕੇ, ਸਾਡੇ ਗਰੀਬ ਬੰਦਿਆਂ ਦੇ, ਮਜ਼ਦੂਰਾਂ ਦੇ। ਇਹੋ ਜਿਹੇ ਗੰਦੇ ਲੀਡਰ ਨਹੀਂ ਸਾਨੂੰ ਚਾਹੀਦੇ ਕੋਈ ਪੰਜਾਬ ਦੇ ਵਿੱਚ।
ਅੱਛਾ, ਇਹਨੇ ਵੋਟਾਂ ਕਹਿੰਦੇ ਨੇ ਵੀ ਬਹੁਤ ਹੋਈਆਂ ਨੇ। ਇਹ
ਬਹੁਤ ਵੋਟ- ਵੋਟਾਂ ਢੋਈਆਂ ਨੇ, ਦਿਨ ਰਾਤ ਨੇ ਮਿਹਨਤ ਰੱਖੀ ਉੱਥੇ ਗੱਡੀ ਆਪ।
ਅੱਗੇ ਅੱਗੇ ਹੋ ਹੋ ਕੇ ਵੋਟਾਂ ਪਵਾਈਆਂ ਤੇ ਉਹ ਵੋਟਾਂ ਦਾ ਸਾਨੂੰ ਕੋਈ ਅੱਜ ਤੱਕ ਕੋਈ ਉਹ ਨਹੀਂ, ਇਹ ਨਤੀਜਾ ਮਿਲ ਰਿਹਾ ਵੀ ਸਾਡੀ ਉਹ ਸੁਣਵਾਈ ਨਹੀਂ ਹੋ ਰਹੀ
ਆਹ ਨਤੀਜਾ ਮਿਲ ਰਿਹਾ ਸਾਨੂੰ ਉਹ ਵੋਟਾਂ ਦਾ ਵੀ ਇਹ ਬੰਦੇ ਨੇ ਮਿਹਨਤ ਕੀਤੀ ਹੈ।
ਆਪਦੀ ਗੱਡੀ 'ਚ ਲਿਜਾ ਲਿਜਾ ਕੇ ਵੋਟਾਂ।
ਹੁਣ ਤੱਕ। ਆਪਦੀ ਗੱਡੀ ਲਿਜਾ ਲਿਜਾ ਕੇ ਵੋਟਾਂ ਪਵਾਈਆਂ ਵੀ ਆਪਦਾ ਬੰਦਾ, ਆਪਦੇ ਏਰੀਏ ਦਾ, ਆਪਦੇ ਭਾਈਚਾਰੇ ਦਾ, ਤਾਂ ਸਾਨੂੰ ਕੋਈ ਇਹੋ ਜਿਹਾ ਉਹਨਾਂ ਵਜੋਂ ਉਹ ਨਹੀਂ ਮਿਲਿਆ। ਕੋਈ
ਵੋਟਾਂ ਕਿਹਨੂੰ ਪਾਈਆਂ ਸੀ? ਇਹ ਪਵਾਈਆਂ ਸੀ ਇਹਨੇ
ਇਹਨੇ ਆਮ ਆਦਮੀ ਨੂੰ ਵੋਟਾਂ ਪਵਾਈਆਂ ਸੀ ਕਹਿ ਕੇ ਜੀ।
ਆ ਹੁਣ
ਕਹਿ ਕਹਿ ਕੇ
ਹਾਂਜੀ ਹਾਂਜੀ।
ਐਮਪੀ ਵਾਲੀਆਂ।
ਮੁੱਖ ਮੰਤਰੀ।
ਐਮਪੀ ਵਾਲੀਆਂ ਵੋਟਾਂ।